ਦੋਸਤੋ, ਅੱਜ ਆਪਾਂ ਇੱਕ ਫੇਰ ਨਵਾਂ ਵਲੌਗ ਲੈ ਕੇ ਆ ਗਏ ਆ ਤੇ ਅੱਜ ਦੇ ਵਲੌਗ ਦੇ ਵਿੱਚ ਹੁਣ ਮੈਂ ਜਾ ਰਿਹਾ ਹਾਂ ਪੁਕਾਰ ਸੁਣਨ ਭਵਾਨੀਗੜ੍ਹ ਯੂਨੀਅਨ, ਤੇ ਹੁਣ ਮੈਂ ਜਾ ਰਿਹਾ ਤੇ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। Okay bye. ਹੁਣ ਦੋਸਤੋ ਮੈਂ ਜਾ ਰਿਹਾ ਹਾਂ ਯੂਨੀਅਨ ਦੇ ਵਿੱਚ, ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਹਾਂਜੀ ਦੋਸਤੋ, ਹੁਣ ਆਪਾਂ ਆਏ ਸੀਗੇ ਯੂਨੀਅਨ ਦੇ ਵਿੱਚ ਤੇ ਯੂਨੀਅਨ ਆਪਣੀਆਂ ਸਾਹਮਣੇ ਯੂਨੀਅਨ ਆ ਗਈ। ਆਪਾਂ ਨੇ ਮਾਲ ਸੁਣਿਆ ਪਰ ਆਪਣੇ ਮਤਲਬ ਦਾ ਕੋਈ ਮਾਲ ਹੈ ਨਹੀਂ ਸੀਗਾ, ਤਾਂ ਇਸ ਕਰਕੇ ਹੁਣ ਆਪਾਂ ਜਾਂਦੇ ਆਂਗੇ ਜਿੱਥੇ ਆਪਾਂ ਕੱਲ ਅੰਕਲ ਕੇ ਸੀਗੇ ਉਹਨਾਂ ਦੇ ਘਰੇ। ਅੱਜ ਉਹਨਾਂ ਦੇ ਹੈਗਾ ਗਾ ਸੁਖਮਨੀ ਸਾਹਿਬ ਦਾ ਪਾਠ ਤੇ ਹੁਣ ਆਪਾਂ ਜਾਂਦੇ ਹਾਂ ਉੱਥੇ ਤੇ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਹਾਂਜੀ ਦੋਸਤੋ, ਹੁਣ ਤੁਹਾਡਾ ਭਰਾ ਪਹੁੰਚਣ ਵਾਲਾ ਅਸ਼ੋਕਾ ਸਿਟੀ ਜਿੱਥੇ ਆਪਾਂ ਕੱਲ ਸੀਗੇ, ਤੇ ਹੁਣ ਤੁਹਾਡਾ ਭਰਾ ਜਾ ਰਿਹਾ ਮੋਟਰਸਾਈਕਲ ਤੇ। ਉਹ ਜਿਹੇ ਪਿੱਛੇ ਦੇਖਦੇ ਨਹੀਂ ਹੈਗੇ। ਓਕੇ ਮਿੱਤਰੋ, ਹੁਣ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਤੇ ਹੁਣ ਤੁਹਾਡਾ ਭਰਾ ਪਹੁੰਚਣ ਵਾਲਾ ਹੈਗਾ ਤੇ ਆਹ ਹੈਗਾ ਗੇਟ ਕਲੋਨੀ ਦਾ। ਹੁਣ ਜੀ ਆਪਣੇ ਮੋਟਰਸਾਈਕਲ ਆਪਣਾ ਕਰਤਾ ਉਰੇ ਪਾਰਕ, ਠੀਕ ਹੈ, ਤੇ ਹੁਣ ਆਪਾਂ ਚੱਲਦੇ ਆਂਗੇ ਉੱਥੇ। ਤੇ ਆਹ ਹੈਗੀ ਅਸੀਂ ਐਂਟਰੀ, ਉਹ ਸਾਹਮਣੇ ਘਰ ਹੈਗਾ ਤੇ ਹੁਣ ਆਪਾਂ ਚੱਲਦੇ ਆਂ। ਪੂਰਾ ਵਧੀਆ ਘਰ ਬਣਾਤਾ, ਇੱਟਾਂ ਟੁੱਟ ਵਧੀਆ ਲਾਤੇ। ਤੇ ਓਕੇ, ਤੁਹਾਨੂੰ ਮਿਲਦੇ ਆਂ ਦਸ ਕੁ ਮਿੰਟਾਂ ਤੱਕ। ਹੁਣ ਜੀ ਆਪਾਂ ਉਰੋਂ ਚੱਲਦੇ ਆਂਗੇ ਤੇ ਮੈਨੂੰ ਅਮਰਤ ਦੇ ਯਾਰ ਕਾਫੀ ਫੋਨ ਆ ਰਹੇ ਨੇ। ਅਮਰਤ ਮੈਨੂੰ ਪਤਾ ਨਹੀਂ ਕਾਹਦੇ ਵਾਸਤੇ ਬੁਲਾ ਰਿਹਾ। ਅਮਰਤ ਨੇ ਫੋਨ ਤੇ ਫੋਨ ਚਾੜ ਰੱਖਿਆ ਕਿ ਛੇਤੀ ਪਹੁੰਚ, ਛੇਤੀ ਪਹੁੰਚ। ਹੁਣ ਮੈਂ ਅਮਰਤ ਲਵੇ ਜਾਨਾ, ਤੁਹਾਨੂੰ ਤੁਹਾਨੂੰ ਉੱਥੇ ਆ ਕੇ ਮਿਲਦਾ ਬਾਬਿਓ। ਓਕੇ, ਹੁਣ ਤੁਹਾਡਾ ਭਰਾ ਜਾ ਰਿਹਾ ਅਮਰਤ ਲਵੇ, ਹੁਣ ਮੈਂ ਅਮਰਤ ਲਵੇ ਜਾਨਾ। ਉਹਨੂੰ ਪੁੱਛਦਾ ਕਿ ਕੀ ਗੱਲਬਾਤ ਆ ਬਈ। ਕਹਿੰਦਾ ਮੇਰੇ ਸੱਟ ਲੱਗ ਗਈ ਪੈਰ ਤੇ, ਉਹਦੇ ਕਿਤੇ ਸੱਟ ਸੁੱਟ ਲੱਗ ਗਈ ਬਈ। ਅਸੀਂ ਜੋਤੀ ਸਰ ਦੋ ਜਣੇ ਹੈਗੇ ਸੀਗੇ ਉੱਥੇ ਸੇਵਾ ਤੇ ਦੋ ਦਿਨ ਦੀ। ਉਹ ਤਾਂ ਜਦ ਦਿੰਦੀ ਸੀਗਾ, ਮੈਂ ਉਂਝ ਚਲਾ ਗਿਆ ਸੀ ਨਾਮ ਕਰਕੇ ਉੱਥੇ ਸੇਵਾ ਲਾਉਣਾ। ਤੇ ਉੱਥੇ ਕਿਤੇ ਬਈ ਮੈਂ ਤਾਂ ਆ ਗਿਆ ਉਦੋਂ ਇੱਕ ਦਿਨ ਪਹਿਲਾਂ, ਤੇ ਸਤਾਰਾਂ ਤਰੀਕ ਨੂੰ ਕਿਤੇ ਉਹਦੇ ਨਾਲ ਪੈਰ ਪੂਰ ਦੱਬਦਾ ਉਹਦਾ ਦੋ ਮੁੰਡਿਆਂ ਨੇ ਕਿਤੇ, ਉਹ ਆਪ ਚੌੜਾ ਕਰਦੇ ਸੀ ਤੇ ਉਹਨਾਂ ਦੇ ਵਿਚਾਲੇ ਪਿਆ ਸੀਗਾ। ਹੁਣ ਜਾ ਕੇ ਉਹਨੂੰ ਪੁੱਛਦੇ ਕਿ ਕੀ ਗੱਲਬਾਤ ਹੈ, ਫਿਰ ਉਹਨੂੰ ਦਵਾਈ ਦਵਾ ਕੇ ਲਿਆਵਾਂਗੇ। ਆ ਜਾ ਬਈ ਆ ਜਾ। ਉਹ ਬਈ ਹੁਣ ਗੇੜੇ ਕੱਢ ਰਿਹਾ ਹੈਗਾ, ਹੁਣ ਉਹਦਾ ਪੈਰ ਥੋੜਾ ਜਿਹਾ ਠੀਕ ਹੋ ਗਿਆ। ਦੇਖੋ, ਹਾਂਜੀ ਠੀਕ ਹੈ ਜੀ ਪੈਰ।
ਪੈਰ ਤਾਂ ਕੱਲ੍ਹ ਹੀ ਠੀਕ ਹੋ ਗਿਆ ਜੀ, ਬਸ ਬਹਾਨਾ ਲਾਇਆ ਸੀ ਤੁਹਾਨੂੰ ਬੁਲਾਉਣ ਦਾ ਜੀ।
ਅੱਛਾ ਜੀ,
ਹੋਰ ਜੀ।
ਕੀ ਫਾਇਦਾ, ਕੀ ਫਾਇਦਾ, ਕੀ ਫਾਇਦਾ। ਹੁਣ ਮੈਂ ਜਾਣਾ ਬਈ ਘਰੇ।
ਬੈਠੋ ਜੀ, ਬੈਠੋ ਜੀ।
ਨਾ ਜੀ,
ਆਇਓ ਜੀ।
ਕੀ ਫਾਇਦਾ। ਹਾਂਜੀ, ਅੱਜ ਆਪਾਂ ਫੇਰ ਪਾਰਕ ਚ ਆਏ ਸੀਗੇ ਤੇ ਹੁਣ ਆਪਾਂ ਨੇ ਖਿੱਚੀਆਂ ਨੇ ਥੋੜੀਆਂ ਬਹੁਤੀਆਂ ਫੋਟੋਆਂ।
ਗਾਮੀ ਕੋ ਕਲੋਨੀ ਕਿਹੜੀ ਦੱਸੀ ਹੈ?
ਬਾ ਫੋਟੋ ਫੋਟੋ ਖਿੱਚ ਲਈਆਂ, ਹੁਣ ਹੁਣ ਚੱਲਦੇ ਆ।
ਕੀ ਨਾਂ ਦੱਸਿਆ ਕਲੋਨੀ ਦਾ?
ਦੋਸਤੋ, ਅੱਜ ਪਾਰਕ ਦੇ ਵਿੱਚ ਪਰ ਫੁਹਾਰੇ ਚੱਲ ਪਏ। ਫੁਹਾਰੇ ਦਿਖਾਉਂਦਾ ਤੁਹਾਨੂੰ। ਕੱਲ ਕਿਹਾ ਸੀ ਇਹਨਾਂ 'ਚ ਪਾਣੀ ਨਹੀਂ ਹੈਗਾ, ਦੇਖੋ ਦੂਸਰੀ ਸਾਈਡ ਤੇ ਵੀ। ਤੇ ਅੱਜ ਦੇ ਵਲੌਗ ਦੇ ਵਿੱਚ ਬਸ ਆਹੀ ਕੁਛ ਆ। ਬਾਕੀ ਜੇ ਸ਼ਾਮ ਨੂੰ ਬਣਾਇਆ ਤਾਂ ਫਿਰ ਦਿਖਾ ਦਾਂਗੇ ਤੁਹਾਨੂੰ। ਓਕੇ। ਹਾਂਜੀ ਦੋਸਤੋ, ਆਪਾਂ ਨੂੰ ਹੁਣ ਆਹ ਦੋ ਮੁੰਡੇ ਲੈਣ ਆਏ ਸੀਗੇ।
ਖੜਦਾ ਦੋਸਤੋ,
ਹੁਣ ਆਪਾਂ ਜਾ ਰਹੇ ਹਾਂ ਨਾਨਕੇ ਤੇ ਉਹ ਬੈਠਾ ਅਮਨ ਤੇ ਆਹ ਹੈਗਾ ਗਗਨ।
ਖੜਦਾ ਓਏ।
ਤੇ ਤੇ ਇੱਥੇ ਸਾਨੂੰ ਵਧੀਆ ਹੀ ਲੋਕੇਸ਼ਨ ਮਿਲੀ ਤੇ ਅਸੀਂ ਹੁਣ ਇੱਥੇ ਫੋਟੋ ਖਿੱਚ ਰਹੇ ਹਾਂ। ਹੁਣ ਗ- ਗ- ਗੱਗਾ ਖਿਚਾ ਰਿਹਾ ਹੈਗਾ ਤੇ ਅਮਨ ਖਿੱਚ ਰਿਹਾ ਤੇ ਮੈਂ ਵਲੌਗ ਬਣਾ ਰਿਹਾ।
ਠੀਕ ਆ, ਬੋਲਦਾ ਨਾ
ਹੋਰ
ਹੈ ਦੇਖਾ
ਹੈਂ, ਸੋਹਣਾ ਮੁੰਡਾ ਫੋਟੋ ਖਿਚਾ ਰਿਹਾ ਹੈ।
ਖਿੱਚਦੀ ਆ ਜਾ। ਉਧਰ ਦਾ ਫੋਨ ਫੜੀ,
ਨਖਰੀ ਨਹੀਂ ਮਾਣ।
ਖਿੱਚਦੀ ਨਹੀਂ। ਯਾ ਬੇਬੀ, ਕਿਹੜੀ ਗਲੀ
ਇਹ ਹੁਣ ਤੁਹਾਨੂੰ ਮਿਲ ਜਾਂਗੇ ਅਸੀਂ ਨਾਨਕੇ ਜਾ ਕੇ।
ਆ ਫੜਾ ਉਰੇ। ਡਰਾਈਵਰ ਦੋ ਸਾਨੂੰ ਨਾਨਕੇ ਘਰ ਜਾ ਰਹੇ ਨੇ।
ਆਹ ਸਾਡਾ ਹੈਵੀ ਡਰਾਈਵਰ ਹੈ ਤੇ ਇਹ ਚਲਾ ਰਿਹਾ ਹੈਗਾ ਤੇ ਹੁਣ ਅਸੀਂ ਕਾਨਗੜ੍ਹ ਪਹੁੰਚ ਗਏ ਬਈ। ਤੇ ਚਲਾ ਕੇ ਇੱਕ ਮਤਲਬ ਨਾਨਕੇ ਨੇ ਉਰੇ ਕਰੋ ਦਾ ਐਡਵੈਂਚਰ।
ਹਾਂ, ਇੱਕ ਤੇ ਮੱਛਰੀ ਜੀ ਬਹੁਤ ਹੁੰਦੀ ਹੈ ਯਾਰ। ਪਲੀਜ਼ ਜੇ ਕੋਈ ਆਉਣਾ ਨਾ ਮੇਰਾ ਵੀਰ ਭਾਈ, ਉਹ ਗੋਗਲਸ ਲੈ, ਗੋਗਲਸ ਉਤਰਿਓ, ਗੋਗਲਸ ਲੈ ਕੇ ਜਾਂ ਮੱਛਰਦਾਨੀ ਲੈ ਕੇ ਆਇਓ ਚਿੱਟੇ ਰੰਗ ਦੀ।
ਹਾਂ
ਇਹਦੇ ਮੱਛਰੀ ਬਹੁਤ ਹੈ, ਇਹਦੇ ਐਕਸੀਡੈਂਟ ਹੋ ਸਕਦਾ ਹੈਗਾ।
ਹਾਂ, ਅੱਜ ਤੇ ਮਸਤੀ ਪੈਸਾ ਲੱਗੇ ਤੇ ਮੋਟਰਸਾਈਕਲ ਆਪਣਾ ਭੱਜਿਆ ਹੋਇਆ ਤੇ ਇਧਰੋਂ ਦੀ ਟੇਪਾ ਟੂਟਾ ਛੱਡ ਕੇ
ਹਾਂ ਹਾਂ, ਕੱਲ ਨੂੰ ਕੱਲ ਕਵਾਰ ਨੂੰ ਕੋਈ ਦੁਰਘਟਨਾ ਹੋ ਸਕਦੀ ਹੈ, ਇਸ ਲਈ ਅਸੀਂ ਸਾਰੇ ਵੀਰ ਭਰਾਵਾਂ ਨੂੰ, ਭੈਣਾਂ ਨੂੰ, ਸਪੈਸ਼ਲੀ ਸਕੂਟਰੀ ਵਾਲੀ ਭੈਣ ਨੂੰ ਅਸੀਂ ਜਾਗਰੂਕਤ ਕਰ ਰਹੇ ਹਾਂਗੇ, ਕਿਉਂਕਿ ਉਹ ਪਾਪਾ ਦੀ ਪਰੀਆਂ ਹੁੰਦੇ ਨੇ।
ਪਾਪਾ ਦੀਆਂ ਪਰੀਆਂ ਨੂੰ ਸਪੈਸ਼ਲ।
ਹਾਂ, ਉਹ ਉਹ ਪਹਿਲੀ ਦੀਦਾ ਹੈਗਾ, ਜੇ ਉਹਨੇ ਹੋਰ ਮੱਛਰ ਪੈ ਗਿਆ ਉਹਨੂੰ ਹੋਰ ਨਹੀਂ ਦੀਦਾ ਹੈਗਾ।
ਹਾਂ,
ਉਹ ਇਸ ਕਰਕੇ ਗੋਗਲ,
ਪਹਿਲੀ ਗੱਲ ਲੱਤ ਦੀ ਬ੍ਰੇਕ ਨਾਲ ਤਾਂ ਰੋਕ ਨਹੀਂ ਪੈਰਾਂ ਨਾਲ।
ਇਸ ਕਰਕੇ ਇਸ ਕਰਕੇ ਨਾ ਗੋਗਲਸ ਲੈ ਕੇ ਆਈ ਜ਼ਰੂਰ। ਦੇਖੋ ਗਾਇਸ, ਅਸੀਂ ਨਾ ਓਏ ਓ ਮਾਈ ਗॉड ਮਾਈ ਗॉड, ਸਾਡੇ ਕੋਲੇ ਗਾਇਸ ਬੱਚਾ ਆ ਚੁੱਕੇ ਠੀਕ ਹੈ।
ਹਾਂਜੀ ਦੋਸਤੋ, ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਤੇ subscribe ਜ਼ਰੂਰ ਕਰ ਲਿਓ ਚੈਨਲ ਨੂੰ ਤੇ ਘੰਟੀ ਜ਼ਰੂਰ ਔਨ ਕਰ ਲਿਓ ਤੇ ਮਿਲਦੇ ਤੁਹਾਨੂੰ ਨੈਕਸਟ ਵੀਡੀਓ 'ਚ।